Tiwana Radio ਦੇ ਸਤਿਕਾਰਤ ਸਰੋਤਿਓ, ਇਸ ਲੜੀ ਦੇ ਵਿੱਚ ਅੱਜ ਆਪਾਂ ਮੇਜਰ ਜਨਰਲ ਜੀ ਜੀ ਦਿਵੇਦੀ ਵੱਲੋਂ ਕੀਤੇ ਖੁਲਾਸਿਆਂ 'ਤੇ ਗੱਲ ਕਰਾਂਗੇ, ਜਿਹੜੇ ਉਹਨਾਂ ਨੇ ਖੁਲਾਸੇ ਕੀਤੇ ਨੇ ਕਿ ਭਾਰਤੀ ਫੌਜ ਦੇ ਵਿੱਚ ਇਹ ਜਿਹੜੀ ਅਗਨੀਪਥ ਯੋਜਨਾ ਲਿਆਂਦੀ ਗਈ, ਇਸ ਵਿੱਚ ਬਹੁਤ ਸਾਰੀਆਂ ਊਣਤਾਈਆਂ ਨੇ। ਫੌਜ ਦਾ ਢਾਂਚਾ ਤੇ ਇਹ ਅਗਨੀਪਥ ਯੋਜਨਾ ਦੇ ਆਉਣ ਵਾਲੇ ਸਮੇਂ ਕੀ ਮਾੜੇ ਚੰਗੇ ਸਿੱਟੇ ਨਿਕਲਣਗੇ, ਉਸ ਬਾਰੇ ਖੁਲਾਸਾ ਕਰਦੇ ਹੈ ਮੇਜਰ ਜਨਰਲ ਸਾਬਕਾ ਜੀ ਜੀ ਦਿਵੇਦੀ ਸਾਹਿਬ। ਕੋਈ ਵੀ ਢਾਂਚਾ ਬਦਲਾਅ ਜਿਹੜਾ ਇਸ ਵਿਵਸਥਾ 'ਤੇ ਨਿਰਭਰ ਕਰੇ ਕਿ ਵਾਧੇ ਤੇ ਘਾਟੇ ਨੂੰ ਹਾਦਸੇ ਤੋਂ ਬਾਅਦ ਸੁਧਾਰ ਲਿਆ ਜਾਏਗਾ, ਸ਼ੁਰੂਆਤ ਤੋਂ ਹੀ ਦੋਸ਼ਪੂਰਨ ਹੁੰਦਾ ਹੈ। ਜਨਰਲ ਸਾਹਿਬ ਲਿਖਦੇ ਨੇ ਕਿ ਅਗਨੀਪਥ ਸਕੀਮ ਇੱਕ ਅਜਿਹੀ ਉਦਾਹਰਨ ਹੈ। ਇਸ ਸਕੀਮ ਨੂੰ 2 ਸਾਲ ਪਹਿਲਾਂ ਭਾਰਤ ਸਰਕਾਰ ਨੇ ਲਿਆਂਦਾ। ਇਸ ਸਕੀਮ ਨੂੰ ਅਧਿਕਾਰੀ ਰੈਂਕ ਤੋਂ ਹੇਠਲੇ ਕਰਮੀਆਂ ਜਾਣੀ PBOR ਦੀ ਭਰਤੀ ਪ੍ਰਕਿਰਿਆ ਦੇ ਵਿੱਚ ਕ੍ਰਾਂਤੀਕਾਰੀ ਬਦਲਾਅ ਕਹਿ ਕੇ ਪ੍ਰਚਾਰਿਆ ਗਿਆ ਸੀ। ਇਸ ਦਾ ਮੰਤਵ ਪੈਨਸ਼ਨ ਬਿੱਲ ਦਾ ਬੋਝ ਘਟਾਉਣਾ ਤੇ ਹਥਿਆਰਬੰਦ ਬਲਾਂ ਤੇ ਹੋਰਨਾਂ ਰੈਂਕਾਂ ਦੀ ਰੂਪਰੇਖਾ ਨੂੰ ਜਵਾਨ ਰੱਖਣਾ ਸੀ। ਇਸ ਸਕੀਮ ਦਾ ਹਥਿਆਰਬੰਦ ਬਲਾਂ ਦੇ ਵਿੱਚ ਸ਼ਾਮਲ ਹੋਣ ਦੇ ਚਾਹਵਾਨ ਨੌਜਵਾਨਾਂ ਨੇ ਵਿਰੋਧ ਵੀ ਕੀਤਾ ਸੀ। ਸਮੇਂ-ਸਮੇਂ ਇਹ ਸਕੀਮ ਖਬਰਾਂ 'ਚ ਵੀ ਰਹੀ। ਹਾਲ ਦੀ ਘੜੀ ਚੌਂ ਪਾਸਿਓਂ ਇਸ ਸਕੀਮ ਦੀ ਸੰਪੂਰਨ ਸਮੀਖਿਆ ਦੀ ਮੰਗ ਜ਼ੋਰ-ਸ਼ੋਰ ਨਾਲ ਉੱਠੀ ਹੈ। ਅਗਨੀਪਥ ਦਾ ਵਿਚਾਰ ਟੂਰ ਆਫ ਡਿਊਟੀ TDO ਸਿਧਾਂਤ ਤੋਂ ਲਿਆ ਗਿਆ, ਜਿਸ ਦੇ ਵਿੱਚ ਫੌਜ ਦੇ ਕਰਮੀਆਂ ਦੀ ਕਮੀ ਨਾਲ ਨਜਿੱਠਣ ਲਈ ਪੱਛਮੀ ਸੈਨਾਵਾਂ ਦੇ ਵਿੱਚ ਆਮ ਵਰਤਾਰਾ ਹੈ। ਤਤਕਾਲੀ ਰੱਖਿਆ ਡਿਫੈਂਸ ਮੁਖੀ CDS general Bipin Rawat ਨੇ TOD ਦਾ ਸਿਧਾਂਤ ਹਥਿਆਰਬੰਦ ਸੈਨਾਵਾਂ ਦੇ ਵਿੱਚ ਲਿਆਉਣ ਦੀ ਤਜਵੀਜ਼ ਪੇਸ਼ ਕੀਤੀ, ਜੋ ਵੈਸਟਰਨ ਕੰਟਰੀ ਦੇ ਵਿੱਚ ਹੁੰਦਾ ਹੈ। ਸ਼ੁਰੂਆਤ ਦੇ ਵਿੱਚ ਥੋੜ੍ਹੀ ਗਿਣਤੀ ਦੇ ਵਿੱਚ ਭਰਤੀ ਕਰਕੇ ਪ੍ਰਸਤਾਵ ਨੂੰ ਪਰਖਣ ਦੀ ਯੋਜਨਾ ਕੀਤੀ, ਪਰ ਸਕੀਮ ਨੂੰ ਇੱਕ ਤਰਫਾ ਤੌਰ 'ਤੇ ਲਾਗੂ ਕਰ ਦਿੱਤਾ ਗਿਆ। ਸਾਬਕਾ ਸੈਨਾ ਮੁਖੀ ਜਨਰਲ MM ਨਰਵਾਣੇ ਦੀ ਕਿਤਾਬ ਹੈ 4 ਸਟਾਰ ਆਫ ਡੈਸਟਨੀ। ਇਸ ਦੇ ਵਿੱਚ ਇਸ ਸਕੀਮ ਨੂੰ 3 ਸੈਨਾਵਾਂ ਦੇ ਲਈ ਮੁਕੰਮਲ ਤੌਰ 'ਤੇ ਅਚੰਭਾ ਕਰਾਰ ਦਿੱਤਾ ਸੀ ਸਾਬਕਾ ਜਨਰਲ MM ਨਰਵਣੇ ਨੇ। ਵਰਤਮਾਨ ਦੇ ਵਿੱਚ ਇਸ ਸਕੀਮ ਦੇ ਤਹਿਤ 17/5/21 ਸਾਲ ਤੱਕ ਦੇ ਅਗਨੀਵੀਰ ਜੋ 10ਵੀਂ ਤੋਂ 12ਵੀਂ ਤੱਕ ਦੀ ਯੋਗਤਾ ਰੱਖਦੇ ਨੇ, ਉਹਨਾਂ ਨੂੰ 6 ਮਹੀਨਿਆਂ ਦੀ ਸਿਖਲਾਈ ਤੋਂ ਬਾਅਦ 4 ਸਾਲ ਲਈ ਭਰਤੀ ਕੀਤਾ ਜਾਂਦਾ ਹੈ ਤੇ ਇਸ ਦੇ ਵਿੱਚੋਂ 25% ਨੂੰ ਬਰਕਰਾਰ ਰੱਖਿਆ ਜਾਂਦਾ, 4 ਸਾਲ ਬਾਅਦ 75% ਨੂੰ ਕੱਢ ਦਿੱਤਾ ਜਾਂਦਾ। ਇਸ ਨਵੀਂ ਸੇਵਾਵਾਂ ਦੀ ਸੇਵਾ ਦੀਆਂ ਸ਼ਰਤਾਂ ਦੇ ਨਾਲ 15 ਸਾਲ ਦੇ ਕਾਰਜਕਾਲ ਲਈ ਮੁੜ ਭਰਤੀ ਉਹਨਾਂ ਨੂੰ ਕੀਤਾ ਜਾਏਗਾ 25% ਨੂੰ, ਜਿਸ ਦੇ ਤਹਿਤ ਇਹ ਪੈਨਸ਼ਨ ਤੇ ਸੇਵਾ ਮੁਕਤੀ ਦੇ ਲਾਭਾਂ ਦੇ ਹੱਕਦਾਰ ਹੋਣਗੇ ਤੇ ਜਿਹੜੇ ਬਚਣਗੇ ਉਹਨਾਂ ਨੂੰ ਸੇਵਾ ਨਿਧੀ ਦੇ ਰੂਪ ਦੇ ਵਿੱਚ 10 ਲੱਖ ਰੁਪਏ ਦਾ ਪੈਕੇਜ ਦਿੱਤਾ ਜਾਵੇਗਾ। ਰੱਖਿਆ ਪੈਨਸ਼ਨਰਾਂ ਦੀ ਕੁੱਲ ਗਿਣਤੀ ਇਸ ਵਕਤ ਇੰਡੀਆ ਦੇ ਵਿੱਚ 24,62,000 ਹੈ, ਯਾਨੀ ਭਾਰਤੀ ਫੌਜ ਦੇ ਅਧਿਕਾਰੀ ਕਰਮਚਾਰੀ 24.5 ਲੱਖ ਦੇ ਕਰੀਬ ਨੇ ਜੋ ਪੈਨਸ਼ਨ ਲੈ ਰਹੇ ਨੇ। ਇਹਨਾਂ ਦੇ ਵਿੱਚੋਂ 19 ਲੱਖ ਹਥਿਆਰਬੰਦ ਬਲਾਂ ਦੇ ਸੇਵਾ ਮੁਕਤ ਕਰਮੀ ਨੇ ਤੇ 5,62,000 ਸਿਵਲੀਅਨ ਨੇ।
ਯਾਨੀ ਡਿਫੈਂਸ ਨਾਲ ਸੰਬੰਧਿਤ 24,62,000 ਬੰਦਾ ਪੈਨਸ਼ਨ ਲੈ ਰਿਹਾ, ਜਿਨ੍ਹਾਂ 'ਚੋਂ 19 ਲੱਖ ਹਥਿਆਰਬੰਦ ਫੌਜ 'ਚੋਂ ਨੇ ਤੇ 5,62,000 ਸਿਵਲੀਅਨ ਫੌਜ 'ਚੋਂ ਨੇ। 2022 ਦੇ ਅੰਕੜਿਆਂ ਦੇ ਮੁਤਾਬਕ ਜਦੋਂ ਇਹ ਫੌਜੀ ਭਰਤੀ ਦੀ ਅਗਨੀਪਥ ਸਕੀਮ ਲਿਆਂਦੀ ਗਈ ਤਾਂ ਰੱਖਿਆ ਬਜਟ 5,25,166 ਕਰੋੜ ਰੁਪਏ ਸੀ। ਇਸ ਦੇ ਵਿੱਚ ਪੈਨਸ਼ਨ ਲਈ 2,07,132 ਕਰੋੜ ਰੁਪਈਆ ਰੱਖਿਆ ਗਿਆ ਸੀ। ਯਾਨੀ ਟੋਟਲ 5,25,166 ਕਰੋੜ ਚੋਂ 2,07,132 ਕਰੋੜ ਰੁਪਏ ਪੈਨਸ਼ਨ ਲਈ ਨਿਕਲ ਜਾਂਦਾ ਸੀ। ਪਿੱਛੇ ਬਚਦਾ 3,18,000 ਕਰੋੜ ਰੁਪਈਆ। ਇਸ ਰੱਖਿਆ ਸਕੀਮ ਦੇ ਕਰਮਚਾਰੀਆਂ ਦਾ ਹਿੱਸਾ ਇਸ ਦੇ ਵਿੱਚ 1 ਕਰੋੜ 19 ਲੱਖ 996 ਕਰੋੜ ਹੈ, ਨਾ ਸੌਰੀ, 1,19,696 ਕਰੋੜ ਹੈ ਤੇ ਸਿਵਲੀਅਨ ਦਾ ਹਿੱਸਾ 87,436 ਕਰੋੜ ਹੈ ਇਸ ਟੋਟਲ ਪੈਸੇ ਚੋਂ। ਇਸ ਤਰ੍ਹਾਂ ਸਿਵਲੀਅਨ ਪੈਨਸ਼ਨਰਾਂ ਦਾ ਪੈਨਸ਼ਨ ਬਜਟ ਦਾ 40% ਹਿੱਸਾ ਬਣਦਾ, ਜੋ ਬੇਮੇਲ ਹੈ। ਤੇ ਇਸ ਸਕੀਮ ਦਾ ਮਾੜਾ ਪ੍ਰਭਾਵ ਇਸ ਤੱਥ ਤੋਂ ਸਪਸ਼ਟ ਹੁੰਦਾ ਕਿ ਜਿਹੜੇ ਆਪਣੇ ਪਰਿਵਾਰ ਦੀਆਂ ਰਵਾਇਤਾਂ ਨੂੰ ਮੁੱਖ ਰੱਖਦਿਆਂ ਹਥਿਆਰਬੰਦ ਬਲਾਂ ਦੇ ਵਿੱਚ ਆਉਣ ਦੇ ਚਾਹਵਾਨ ਸਨ, ਉਹ ਵੀ ਹੁਣ ਬਦਲਵੇਂ ਰਾਹ ਤਲਾਸ਼ ਰਹੇ ਨੇ। ਉਹ ਕੇਂਦਰੀ ਹਥਿਆਰਬੰਦ ਪੁਲਿਸ ਬਲਾਂ ਜਿਵੇਂ ਕਿ CAPF, CRPF ਨੂੰ ਤਰਜੀਹ ਦੇ ਰਹੇ ਨੇ। ਤੇ ਮੈਂ ਆਪਣੇ ਜੱਦੀ ਸੂਬੇ ਪੰਜਾਬ ਦੇ ਵਿੱਚ ਇਹ ਰੁਝਾਨ ਵੇਖਿਆ, ਕਿਉਂਕਿ ਜਨਰਲ ਜੀ ਜੀ ਦਿਵੇਦੀ ਪੰਜਾਬ ਨਾਲ ਸੰਬੰਧਿਤ ਨੇ। ਉਹ ਲਿਖਦੇ ਨੇ ਕਿ ਅਗਨੀਵੀਰਾਂ ਦੇ ਵਿੱਚ ਇਹ ਆਮ ਭਾਵਨਾ ਕਿ 4 ਸਾਲ ਬਾਅਦ ਫਾਰਗ ਕਰਕੇ ਉਹਨਾਂ ਨੂੰ ਛਾਂਟੀ ਹੋਣ ਦਾ ਉਹ ਦੂਸ਼ਣ ਸਹਿਣਗੇ ਕਿ ਤੁਸੀਂ ਉਹ 25% 'ਚ ਨਹੀਂ ਆਏ, ਤੁਸੀਂ ਜਾਣੀ ਕਿ ਨਕਾਰਾ ਹੋ, ਤੁਸੀਂ ਯੋਗ ਨਹੀਂ ਹੋ, ਇਸ ਕਰਕੇ ਤੁਸੀਂ 75% ਬੰਦੇ ਛਾਂਟੀ 'ਚ ਬਾਹਰ ਨਿਕਲ ਗਏ। 100 ਬੰਦਾ ਭਰਤੀ ਹੋਇਆ ਮਸਲਨ ਅੱਜ, ਇਹਨਾਂ 'ਚੋਂ 4 ਸਾਲ ਬਾਅਦ ਨੌਕਰੀ ਕਰਨ ਤੋਂ ਬਾਅਦ 75 ਨੂੰ ਵਾਪਸ ਮੋੜ ਦਿੱਤਾ ਜਾਏਗਾ ਤੇ 25 ਨੂੰ ਰੱਖਿਆ ਜਾਏਗਾ। ਤੇ ਉਹਨਾਂ ਨੂੰ ਕਿਤੇ ਨਾ ਕਿਤੇ ਹੀਣ ਭਾਵਨਾ ਵੀ ਆਏਗੀ। ਅਗਲਾ ਕਹਿੰਦਾ ਤਾਂ ਵਿਹਲਾ ਕਰਕੇ ਤੋਰ ਦਿੱਤਾ, ਵੀ ਇਹ ਜੇ ਯੋਗ ਹੁੰਦਾ ਤਾਂ 25 'ਚ ਨਾ ਚਲਿਆ ਜਾਂਦਾ। ਇਸ ਕਰਕੇ ਉਹ ਇਹ ਦੂਸ਼ਣ ਸਹਿਣਗੇ, ਨਾ ਕਿ ਮਾਣ ਨਾਲ ਸੇਵਾ ਮੁਕਤੀ ਲੈਣਗੇ। ਨੌਜਵਾਨਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਬੇਰੁਜ਼ਗਾਰੀ ਦੀ ਉੱਚੀ ਦਰ ਨੂੰ ਦੇਖਦਿਆਂ ਫਾਰਗ ਹੋਏ ਅਗਨੀਵੀਰਾਂ ਨੂੰ ਇੱਕ ਚੰਗੀ ਨੌਕਰੀ ਲੈਣ ਦੇ ਵਿੱਚ ਮੁੜ ਮੁਸ਼ੱਕਤ ਕਰਨੀ ਹੋਵੇਗੀ। ਬਾਅਦ ਦੇ ਵਿੱਚ ਉਹ CAPF ਦੇ ਵਿੱਚ ਭਰਤੀ ਹੋਣ ਦਾ ਖਿਆਲ ਉਹਨਾਂ ਦੀ ਪਹੁੰਚ ਤੋਂ ਬਾਹਰ ਜਾਪੇਗਾ। ਹਾਲ ਹੀ ਦੇ ਵਿੱਚ ਆਪਰੇਸ਼ਨਲ ਖੇਤਰਾਂ ਦੇ ਵਿੱਚ ਤੈਨਾਤ ਅਗਨੀਵੀਰਾਂ ਵੱਲੋਂ ਸ਼ਹਾਦਤ ਦੀਆਂ ਦੋ ਮਿਸਾਲਾਂ ਮਿਲੀਆਂ ਨੇ ਤੇ ਉਹਨਾਂ ਦੇ ਵਾਰਸਾਂ ਨੂੰ ਉੱਕਾ ਪੁੱਕਾ ਮੁਆਵਜ਼ਾ ਦਿੱਤਾ ਗਿਆ, ਜਦੋਂ ਕਿ ਰੈਗੂਲਰ ਫੌਜੀਆਂ ਦੇ ਵਾਰਸ ਪੂਰੀ ਤਰ੍ਹਾਂ ਪੈਨਸ਼ਨ ਲੈਣ ਦੇ ਹੱਕਦਾਰ ਨੇ। ਇਹ ਵਿਤਕਰਾ ਵੀ ਰੜਕਦਾ ਰਿਹਾ। ਅੱਜ ਯੂਨਿਟਾਂ ਦੇ ਵਿੱਚ ਫੌਜੀਆਂ ਦੇ ਦੋ ਵਰਗ ਨੇ, ਇੱਕ ਰੈਗੂਲਰ ਜਾਂ ਪੱਕੇ ਫੌਜੀ ਤੇ ਦੂਸਰੇ ਅਗਨੀਵੀਰ। ਅਗਨੀਵੀਰਾਂ ਦੇ ਅੰਦਰ ਆਪਣੀ ਨੌਕਰੀ ਬਚਾਉਣ ਲਈ ਕਾਫੀ ਗੈਰ ਸਿਹਤਮੰਦ ਤਣਾਅ ਦੇਖਣ ਨੂੰ ਮਿਲ ਰਿਹਾ। ਦਰਅਸਲ ਇਹ ਯੂਨਿਟਾਂ ਦੇ ਅੰਦਰ ਦੋਸਤਾਨਾ ਜਾਂ ਸਾਥੀ ਭਾਵ ਲਈ ਘਾਤਕ ਹੁੰਦਾ ਹੈ।
ਅਤੇ ਯੂਨਿਟ ਦਾ ਕਲਚਰ ਅਤੇ ਰੈਜੀਮੈਂਟੇਸ਼ਨ ਦਾ ਮੂਲ ਆਧਾਰ ਇਹ ਭਾਵ ਹੁੰਦਾ ਕਿ ਅਸੀਂ ਜਿਸ ਦੇ ਆਸਰੇ ਅਸੀਂ ਬਿਹਤਰ ਹਥਿਆਰਾਂ ਨਾਲ ਲੈਸ ਦੁਸ਼ਮਣ ਬਲਾਂ ਦਾ ਟਾਕਰਾ ਕੀਤਾ। ਇਹ ਭਾਵੇਂ ਵੀਅਤਨਾਮ ਤੇ ਅਫਗਾਨਿਸਤਾਨ ਦੇ ਵਿੱਚ ਅਮਰੀਕਨ ਅਧਿਕਾਰੀਆਂ ਦੀ ਗੱਲ ਹੋਵੇ ਜਾਂ ਗਾਜ਼ਾ ਦੇ ਵਿੱਚ ਇਜ਼ਰਾਈਲ ਜਾਂ ਰੂਸ ਯੂਕਰੇਨ ਯੁੱਧ ਵਿਚਲੇ ਦਸਤਿਆਂ ਦੀ, ਸਬੱਬੀ ਟੂਰਿਸਟ ਸੋਲਜਰਾਂ ਦੀ ਕਾਰਗੁਜ਼ਾਰੀ ਕਿਤੇ ਵੀ ਤਸੱਲੀ ਬਖਸ਼ ਨਹੀਂ ਵੇਖੀ ਗਈ। ਇੱਥੋਂ ਤੱਕ ਕਿ ਲਦਾਖ ਦੇ ਵਿੱਚ ਵੀ ਚਲੰਤ ਕਸ਼ਮਕਸ਼ ਦੇ ਦੌਰਾਨ ਜਬਰੀ ਭਰਤੀ ਕੀਤੇ ਗਏ ਚੀਨੀ ਫੌਜੀਆਂ ਦਾ ਵੀ ਇਹੋ ਹਾਲ ਹੈ। ਯਾਨੀ ਜਿਨ੍ਹਾਂ ਨੇ ਇਹਨਾਂ ਸਕੀਮਾਂ ਤਹਿਤ ਜੋ ਜਬਰੀ ਭਰਤੀ ਕੀਤੇ ਗਏ, ਉਹ ਕਾਬਲੀਅਤ ਨਹੀਂ ਦਿਖਾਉਂਦੇ ਲੜਾਈ ਦੇ ਮੈਦਾਨ 'ਚ। ਤੇ ਅਗਨੀਪਥ ਯੋਜਨਾ ਖਾਸ ਕਰਕੇ ਫੌਜੀ ਬਲਾਂ ਦੀ ਸੰਖਿਆ ਦੇ ਵਿੱਚ ਭਾਰੀ ਕਮੀ ਪੈਦਾ ਹੋ ਗਈ ਹੈ। ਹਰ ਸਾਲ ਸੇਵਾ ਮੁਕਤ ਹੋਣ ਵਾਲੇ ਫੌਜੀਆਂ ਦੀ ਸੰਖਿਆ 70,000 ਹੈ ਤੇ ਅਗਨੀਵੀਰਾਂ ਦੀ ਭਰਤੀ ਸਿਰਫ 42,000 ਹੈ। ਯਾਨੀ 70,000 ਫੌਜੀ ਇੰਡੀਆ 'ਚ ਹਰ ਸਾਲ ਰਿਟਾਇਰ ਹੁੰਦਾ ਹੈ ਤੇ ਅਗਨੀਵੀਰ 42,000 ਭਰਤੀ ਹੁੰਦੇ ਨੇ। ਇਹਨਾਂ 'ਚੋਂ ਵੀ 75% ਨੇ ਵਿਹਲੇ ਹੋ ਜਾਣਾ 4 ਸਾਲ ਬਾਅਦ। ਇਹਨਾਂ ਦੇ ਵਿੱਚੋਂ 25% ਨੌਜਵਾਨ ਹੀ ਪੱਕੇ ਅਗਨੀਵੀਰ ਫੌਜੀ ਬਣਨਗੇ, ਜਿਹੜੇ ਅਗਾਂਹ ਚੱਲ ਕੇ ਇਸ ਘਾਟ ਨੂੰ ਹੋਰ ਵੱਧ ਜਾਣੀ ਹੈ। ਸੋ ਇਸ ਸਿਲਸਿਲੇ ਵਿੱਚ ਗੋਰਖਿਆਂ ਦੀ ਭਰਤੀ ਦੇ ਵਿੱਚ ਸਭ ਤੋਂ ਵੱਧ ਕਮੀ ਆਉਣ ਦਾ ਅੰਦੇਸ਼ਾ ਹੈ, ਕਿਉਂਕਿ ਗੋਰਖਿਆਂ ਦੀਆਂ ਭਾਰਤੀ ਫੌਜ ਦੇ ਵਿੱਚ 39 ਗੋਰਖਾ ਬਟਾਲੀਅਨ ਦੇ ਵਿੱਚ ਕਰੀਬ 60% ਭਰਤੀ ਨੇਪਾਲੀ ਡੋਮਿਸਾਈਲ ਗੋਰਖਿਆਂ ਤੋਂ ਹੁੰਦੀ ਹੈ। ਨੇਪਾਲ ਸਰਕਾਰ ਵੱਲੋਂ ਵੀ ਅਗਨੀਪਥ ਸਕੀਮ ਨੂੰ ਰੱਦ ਕਰਕੇ ਇਹ ਗੰਭੀਰ ਦਿੱਕਤਾਂ ਪੈਦਾ ਹੋ ਗਈਆਂ ਨੇ, ਕਿਉਂਕਿ ਨੇਪਾਲ ਨੇ ਵੀ ਇਹ ਸਕੀਮ ਜੋ ਮੋਦੀ ਸਾਹਿਬ ਨੇ ਬਣਾਈ ਹੈ, ਇਸ ਨੂੰ ਰੱਦ ਕਰ ਦਿੱਤਾ। ਚੀਨ ਦੇ ਰੁਖ ਤੋਂ ਵੀ ਲੱਗਦਾ ਕਿ ਗੋਰਖਿਆਂ ਨੂੰ ਭਰਤੀ ਉਹ ਵੀ ਕਰ ਸਕਦੇ ਨੇ ਆਪਣੀ ਫੌਜ ਦੇ ਵਿੱਚ, ਕਿਉਂਕਿ ਚੀਨ 'ਚ ਵੀ ਫੌਜ ਦੀ ਕਮੀ ਹੈ। ਸੋ ਭਾਰਤੀ ਨੌਜਵਾਨ ਜਿਹੜੇ ਨੇ ਉਹ ਵਿਦੇਸ਼ਾਂ ਨੂੰ ਜਾ ਰਹੇ ਨੇ, ਜੋ ਬਹੁਤਾ ਚਿੰਤਾਜਨਕ ਰੁਝਾਨ ਹੈ। ਹਾਲਾਂਕਿ ਬਹੁਤੇ ਫੌਜੀ ਪੰਜਾਬ, ਹਰਿਆਣਾ, ਰਾਜਸਥਾਨ ਇਹਨਾਂ ਖੇਤਰਾਂ 'ਚੋਂ ਜਾਂਦੇ ਸੀ, ਇਹ ਸਾਰੇ ਲੋਕ ਹੁਣ ਵਿਦੇਸ਼ ਨੂੰ ਜਾਣ ਲੱਗੇ ਨੇ। ਇਸ ਸੰਬੰਧ ਹਾਲ ਹੀ ਦੇ ਵਿੱਚ ਕੁਝ ਰਿਪੋਰਟਾਂ ਆਈਆਂ ਨੇ, ਜਿਨ੍ਹਾਂ ਤੋਂ ਪਤਾ ਲੱਗਦਾ ਕਿ ਕੁਝ ਨੌਜਵਾਨਾਂ ਨੂੰ ਲਾਲਚ ਦੇ ਕੇ ਰੂਸੀ ਫੌਜ 'ਚ ਵੀ ਭਰਤੀ ਕੀਤਾ ਗਿਆ। 200-250 ਇੰਡੀਆ ਦਾ ਫੌਜੀ ਰੂਸ 'ਚ ਭਰਤੀ ਹੋਇਆ, ਜਿਨ੍ਹਾਂ 'ਚ 70-75 ਪੰਜਾਬ ਦੇ ਨੇ ਤੇ 4 ਮੌਤਾਂ ਵੀ ਹੋਈਆਂ ਨੇ, ਜਿਨ੍ਹਾਂ 'ਚੋਂ ਇੱਕ ਪੰਜਾਬ ਦਾ ਗੱਭਰੂ ਸੀਗਾ ਰੂਸ ਯੂਕਰੇਨ ਜੰਗ ਦੇ ਦੌਰਾਨ। ਇਹ ਰਿਪੋਰਟਾਂ ਆਈਆਂ ਨੇ ਕਿ ਅਗਨੀਪਥ ਸਕੀਮ ਦਾ ਜਾਇਜ਼ਾ ਲਿਆ ਜਾ ਰਿਹਾ, ਫੌਜੀਆਂ ਨੂੰ ਬਰਕਰਾਰ ਰੱਖਣ ਦੇ ਅਨੁਪਾਤ ਤੇ ਅਗਨੀਵੀਰਾਂ ਦੇ ਸੇਵਾ ਕਾਲ ਦੇ ਵਿੱਚ ਵਾਧਾ ਕੀਤਾ ਜਾ ਸਕਦਾ ਹੈ। ਇਸ ਯੋਜਨਾ ਦੇ ਵਿੱਚ ਕਈ ਗੰਭੀਰ ਨੁਕਸ ਵੀ ਨੇ, ਜਿਸ ਕਰਕੇ ਥੋੜ੍ਹੇ ਜਿਹੇ ਹੇਰਫੇਰ ਨਾਲ ਬਹੁਤ ਕੁਝ ਨਹੀਂ ਸੰਵਰਨਾ। ਸਮਝਦਾਰੀ ਇਸੇ ਗੱਲ ਦੇ ਵਿੱਚ ਹੈ ਕਿ ਭਰਤੀ ਪ੍ਰਕਿਰਿਆ ਨੂੰ ਵਧੇਰੇ ਵਿਗਿਆਨਕ ਤੇ ਸਖਤ ਬਣਾ ਕੇ ਪਹਿਲੀ ਪ੍ਰਣਾਲੀ ਨੂੰ ਹੀ ਚੁਸਤ ਦਰੁਸਤ ਕੀਤਾ ਜਾਵੇ, ਪੱਕੀ ਭਰਤੀ ਨੂੰ। ਫੌਜ ਦੀ ਉਮਰ ਪ੍ਰੋਫਾਈਲ 32 ਤੋਂ ਘਟਾ ਕੇ 26 ਕਰਨ ਦਾ ਦਾਅਵਾ ਕੋਈ ਮਾਅਨੇ ਨਹੀਂ ਰੱਖਦਾ।
ਕਿਉਂਕਿ ਫਿਟਨੈਸ ਦੇ ਵਿੱਚ ਸਰੀਰਕ ਤੇ ਮਾਨਸਿਕ ਦੋਵੇਂ ਪਹਿਲੂ ਸ਼ਾਮਲ ਹੁੰਦੇ ਨੇ। ਸਰਬਪੱਖੀ ਫੌਜੀ ਬਣਨ ਲਈ 6-7 ਸਾਲ ਲੱਗ ਜਾਂਦੇ ਨੇ। ਇਸ ਤੋਂ ਇਲਾਵਾ 20ਵਿਆਂ ਦੇ ਅਖੀਰ ਤੇ 30ਵਿਆਂ ਦੇ ਸ਼ੁਰੂਆਤੀ ਸਾਲਾਂ ਤੱਕ ਵਿਅਕਤੀਗਤ ਪਰਪੱਕਤਾ ਦਾ ਸਿਖਰ ਹੁੰਦਾ ਹੈ। ਸਬੱਬੀ ਵਿਵਾਦਗ੍ਰਸਤ ਸਰਹੱਦ 'ਤੇ ਤੈਨਾਤ ਕੀਤੇ ਜਾਣ ਵਾਲੇ ਕੇਂਦਰੀ ਹਥਿਆਰ ਪੁਲਿਸ ਬਲਾਂ CAPF ਕਰਮਚਾਰੀਆਂ ਦੀ ਫਿਟਨੈਸ 'ਤੇ ਕਦੇ ਸਵਾਲ ਨਹੀਂ ਉਠਾਇਆ ਗਿਆ, ਜਿਨ੍ਹਾਂ ਦੀ ਔਸਤ ਉਮਰ 42 ਸਾਲ ਤੋਂ ਜ਼ਿਆਦਾ ਹੁੰਦੀ ਹੈ। ਹਥਿਆਰਬੰਦ ਦਸਤਿਆਂ ਅਤੇ ਰੱਖਿਆ ਸਿਵਲੀਅਨ ਅਦਾਰਿਆਂ ਦੀ ਨਫਰੀ ਦੇ ਵਿੱਚ ਕਮੀ ਲਿਆ ਕੇ ਪੈਨਸ਼ਨ ਬਿੱਲ ਦੇ ਵਿੱਚ ਕਟੌਤੀ ਕੀਤੀ ਜਾ ਸਕਦੀ ਹੈ। ਮਿਸਾਲ ਦੇ ਤੌਰ 'ਤੇ ਰੱਖਿਆ ਖੋਜ ਵਿਕਾਸ ਸੰਗਠਨ DRDO ਦੇ ਕਰਮੀਆਂ ਦੀ ਸੰਖਿਆ ਕਰੀਬ 30,000 ਹੈ, ਜਿਨ੍ਹਾਂ ਤੋਂ ਇਲਾਵਾ 10,000 ਕੰਟਰੈਕਟਰ ਮੁਲਾਜ਼ਮ ਨੇ ਅਤੇ 50 ਦੇ ਕਰੀਬ ਲੈਬਾਂ ਨੇ। ਹਾਲ ਹੀ ਦੇ ਵਿੱਚ ਵਿਜੇ ਰਾਘਵਨ ਕਮੇਟੀ ਨੇ DROD ਨੂੰ ਮੁੜ ਗਠਿਤ ਕਰਨ ਦੇ ਲਈ ਇਸ ਨਫਰੀ ਨੂੰ ਘਟਾਉਣ ਦੀ ਸਿਫਾਰਿਸ਼ ਕੀਤੀ ਹੈ, ਜੋ ਸਹੀ ਦਿਸ਼ਾ ਦੇ ਵਿੱਚ ਕਦਮ ਹੈ। ਤੇ 41 ਆਰਡੀਨੈਂਸ ਅਸਲਾ ਫੈਕਟਰੀਆਂ ਦੇ ਲਈ ਵੀ ਇਹੋ ਜਿਹੀ ਕਵਾਇਦ ਸ਼ੁਰੂ ਕਰਨ ਦੀ ਲੋੜ ਹੈ, ਜਿੱਥੇ 80,000 ਮੁਲਾਜ਼ਮ ਕੰਮ ਕਰਦੇ ਨੇ। ਜਾਣੀ ਜਿਹੜੀਆਂ ਇੰਡੀਆ ਦੀਆਂ ਅਸਲਾ ਫੈਕਟਰੀਆਂ ਨੇ, ਆਰਡੀਨੈਂਸ ਫੈਕਟਰੀਆਂ, ਉਹਨਾਂ ਦੇ ਵਿੱਚ ਵੀ 80,000 ਮੁਲਾਜ਼ਮ ਨੇ। ਉੱਥੇ ਵੀ ਕਵਾਇਦ ਦਰੁਸਤ ਕਰਨ ਦੀ ਜ਼ਰੂਰਤ ਹੈ, ਨਹੀਂ ਤਾਂ ਉੱਥੇ ਵੀ ਕਾਰੀਗਰਾਂ ਦੀ ਘਾਟ ਆਏਗੀ। ਕਿਸੇ ਵੀ ਸਿਸਟਮ ਦੀ ਮਜ਼ਬੂਤੀ ਇਸ ਗੱਲ ਤੋਂ ਪਰਖੀ ਜਾਂਦੀ ਹੈ ਕਿ ਉਹ ਨੁਕਸ ਨੂੰ ਦੂਰ ਕਰਨ ਦੇ ਵਿੱਚ ਕਿੰਨਾ ਕਾਰਗਰ ਹੁੰਦਾ ਹੈ। ਉਮੀਦ ਕੀਤੀ ਜਾਂਦੀ ਹੈ ਕਿ ਫੌਜੀ ਲੀਡਰਸ਼ਿਪ ਹੋਰਨਾਂ ਸਾਰੀਆਂ ਸੋਚ ਵਿਚਾਰਾਂ ਨੂੰ ਲਾਂਭੇ ਰੱਖ ਕੇ ਵਡੇਰੇ ਜਥੇਬੰਦਕ ਹਿੱਤਾਂ ਦੇ ਮੱਦੇਨਜ਼ਰ ਅਗਨੀਪਥ ਸਕੀਮ ਨੂੰ ਭਾਰਤ ਸਰਕਾਰ ਜਾਂ ਫੌਜੀ ਲੀਡਰਸ਼ਿਪ ਰੱਦ ਕਰੇਗੀ। ਸੋ ਇਹ ਸੀ ਸਾਬਕਾ ਮੇਜਰ ਜਨਰਲ ਜੀ ਜੀ ਦਿਵੇਦੀ ਦੇ ਖੁਲਾਸੇ ਜਿਹੜੇ ਇਸ ਦੇ ਵਿੱਚੋਂ ਨਿਕਲ ਰਹੇ ਨੇ, ਕਿਉਂਕਿ ਬਹੁਤੀ ਉਮੀਦ ਇੰਡੀਆ ਫੌਜ ਦੀ ਗੋਰਖਿਆਂ ਤੋਂ ਵੀ ਹੈ, ਪਰ ਹੁਣ ਨੇਪਾਲ ਗੌਰਮੈਂਟ ਇਸ ਅਗਨੀਵੀਰ ਯੋਜਨਾ ਨੂੰ ਰੱਦ ਕਰ ਚੁੱਕੀ ਹੈ ਤੇ ਉਧਰ ਚੀਨ 'ਚ ਵੀ ਸੈਨਿਕਾਂ ਦੀ ਕਮੀ ਹੈ। ਸੋ ਜਿਸ ਕਰਕੇ ਇਹ ਗੋਰਖੇ ਜਿਹੜੇ ਸਾਡੀ ਫੌਜ 'ਚ ਭਰਤੀ ਹੁੰਦੇ ਨੇ, ਇਹ ਚੀਨ 'ਚ ਵੀ ਭਰਤੀ ਹੋਣਗੇ। ਸੋ ਇਹ ਵੀ ਸੰਭਾਵੀ ਖਤਰਾ ਆ। ਸੋ ਇਸ ਕਰਕੇ ਇਸ ਤੋਂ ਸਬਕ ਸਿੱਖਣ ਦੀ ਜ਼ਰੂਰਤ ਹੈ, ਜਿਹੜਾ ਕਿ ਨਹੀਂ ਸਿੱਖਿਆ ਜਾ ਰਿਹਾ। ਤੁਸੀਂ ਵੇਖੋ, ਫੌਜੀ ਭਰਤੀ ਹੁੰਦੀ ਆ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਨੌਜਵਾਨ ਆਉਂਦੇ ਨੇ, ਪਰ ਰੱਖੇ ਨਹੀਂ ਜਾਂਦੇ ਤੇ ਇਸ ਕਰਕੇ ਉਹ ਫਿਰ ਹੋਰ ਪਾਸੇ ਜਾਂਦੇ ਨੇ। ਹਾਲਾਂਕਿ ਉਹਨਾਂ 'ਚ ਦੇਸ਼ ਲਈ ਲੜਨ ਮਰਨ ਦਾ, ਸ਼ਹਾਦਤ ਦਾ ਜਜ਼ਬਾ ਵੀ ਹੁੰਦਾ, ਪਰ ਜਦੋਂ ਤੁਹਾਨੂੰ ਰੱਖਣਾ ਹੀ 4 ਸਾਲ ਲਈ, ਅਗਲਾ ਕਹਿੰਦਾ ਯਾਰ 4 ਸਾਲ ਕੱਟਣੇ ਨੇ, ਆਰਾਮ ਨਾਲ ਘਰੇ ਚੱਲੋ। ਉਹ ਤਾਂ ਉਮਰ ਪੈਨਸ਼ਨ ਦੀ ਉਡੀਕ ਨਹੀਂ ਕਰਦੇ ਫਿਰ। ਸੋ ਇਸ ਕਰਕੇ ਇਹ ਸਾਰਾ ਕੁਝ ਟੈਂਪਰੇਰੀ, ਪਤਾ ਨਹੀਂ ਮੋਦੀ ਸਾਹਿਬ ਬੈਠੇ ਬੈਠੇ ਕਿੱਥੋਂ ਸਕੀਮਾਂ ਲਿਆਉਂਦੇ ਨੇ। ਸੋ ਇਸ ਕਰਕੇ ਜਿਵੇਂ ਜਨਰਲ ਜੀ ਜੀ ਦਿਵੇਦੀ ਨੇ ਲਿਖਿਆ, ਸੋ ਬਿਲਕੁਲ ਬਹੁਤ ਗੰਭੀਰ ਮੁੱਦਾ ਹੈ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ ਤੇ ਤੁਸੀਂ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਆਪਣੇ WhatsApp group number 9876309655 ਤੇ ਮੰਗਵਾ ਸਕਦੇ ਹੋ। ਇਸੇ ਹੀ ਨੰਬਰ 9876309655 ਤੇ ਤੁਸੀਂ ਪ੍ਰੋਗਰਾਮ ਦੇ ਵਿੱਚ ਕਾਲ ਵੀ ਕਰ ਸਕਦੇ ਹੋ।